ਨਰੇਗਾ ਲਾਉਣੀ ਪਊ।
ਇਹ ਸਾਰਾ ਕੰਮ ਹੀ ਨਰੇਗਾ ਦੇ ਅੰਡਰ ਆ। ਲੋਹੇ ਵਾਲਾ ਵੀ ਮੇਰੇ ਹਿਸਾਬ ਨਾਲ ਨਰੇਗਾ ਦੇ ਫੰਡ ਚੋਂ ਹੀ ਆਊਗਾ ਕੰਮ, ਪੈਸਾ, ਕਿਉਂਕਿ ਨਰੇਗਾ ਦੇ ਫੰਡ ਵਿੱਚ ਨਾ ਫੰਡ ਪੈਸਾ ਬਹੁਤ ਆਉਂਦਾ।
ਖਾਲ ਤੇ ਛੱਪੜਾਂ ਦਾ ਨਰੇਗਾ ਨੂੰ ਕਰਤਾ।
ਹਾਂਜੀ, ਹਾਂਜੀ।
ਪਹਿਲਾਂ ਉਹ ਕਰਕੇ ਫਿਰ ਉਹ ਕਰਵਾ ਲੈਣਗੇ ਹੌਲੀ ਹੌਲੀ, ਤੇ ਹੁਣ ਮੀਂਹਾਂ ਦੀ ਰੁੱਤ ਤੇ ਤਾਂ।
ਹਾਂਜੀ, ਹਾਂਜੀ। ਇਹ ਤਾਂ ਹੁਣ ਪੰਚਾਇਤ ਦੇ ਅੰਡਰ ਆ, ਪੰਚਾਇਤ ਕਦੋਂ ਮਰਜ਼ੀ ਇਹਦੀ ਚਾਰ ਦੀਵਾਰੀ ਕਰਾ ਦੇ। ਵੈਸੇ ਕਈ ਛੱਪੜਾਂ ਦੀਆਂ ਤਾਂ ਪੰਜਾਬ ਸਰਕਾਰ ਹੀ ਕਹੀ ਜਾਂਦੀ ਆ ਕਿ ਚਾਰ ਦੀਵਾਰੀਆਂ ਕਰਾਉਣੀਆਂ ਜੀ। ਹੁਣ ਘੁਮਿਆਰ ਟੋਏ ਵਾਲੀ ਦੀ ਵੀ ਚਾਰ ਦੀਵਾਰੀ ਆਈ ਪਈ ਆ।
ਨਾ, ਨਾ, ਕਰੀ ਜਾਂਦੇ ਉਧਰ ਕਿ ਨਹੀਂ ਹੈ?
ਨਹੀਂ, ਉਧਰ ਵਾਟਰ ਵਰਕਸ ਦਾ ਜੀ। ਉਹ ਵਾਟਰ ਵਰਕਸ ਦਾ ਕੰਮ ਵੀ ਆਪਾਂ ਹੀ ਮੰਗ ਰੱਖੀ ਸੀਗੀ ਜੀ। ਉਹ ਤਾਂ
ਪਿੰਡ ਦੇ ਸਾਂਝੇ ਕੰਮ ਹੋ ਜਾਣੇ ਵਧੀਆ।
ਹਾਂਜੀ, ਹਾਂਜੀ। ਪਰ ਆਪਣੇ ਕੀ ਆ, ਲੋਕ ਸਾਥ ਨਹੀਂ ਨਾ ਦਿੰਦੇ। ਤੁਸੀਂ ਹੁਣ ਤੁਹਾਨੂੰ ਪਤਾ, ਤੁਸੀਂ ਸਮਝਦੇ ਆ ਗੱਲ, ਕਿਤੇ ਨਾ ਕਿਤੇ ਲੋੜ ਪਈ ਨਾਲ ਵੀ ਖੜ੍ਹ ਜਾਓਗੇ। ਕਈ ਬੰਦੇ ਚੰਗਾ ਵੀ ਨਹੀਂ ਕਹਿੰਦੇ ਗੇ ਕਿ ਆਹ ਕੰਮ ਚੰਗਾ ਹੋ ਗਿਆ ਯਾਰ, ਕਈ ਕਮੀਆਂ ਲੱਭਣ 'ਚ ਹੀ ਆ ਸਾਰੇ।
ਹਾਂ।
ਜਾਂ ਰੋਕਣ 'ਚ ਆ।
100 ਚੰਗੇ ਨਹੀਂ, ਇੱਕ ਕਮੀ ਕੋਈ ਆ ਗਈ ਤੇ ਆ ਗਈ ਉਹ ਆ।
ਹਾਂ, ਹੁਣ ਮੰਨ ਲਓ ਦੋ ਜਾਣੇ ਨਾਲ ਵੀ ਖੜਨਗੇ, ਹੌਸਲਾ ਵੱਧਦਾ ਜੀ। ਮੰਨ ਲਾ ਭਲਿੰਦਰ ਸਾਹਿਬ, ਜਿਵੇਂ ਹੁਣ ਮੰਨ ਲਾ ਕੋਈ ਆਪਾਂ ਮੰਗ ਰੱਖਦੇ ਆਂ ਕਿ ਆਪਾਂ ਕਹੀਏ ਕਿ ਜੀ ਮੇਰਾ ਨਾਂ ਹੋਵੇ, ਮੇਰੇ ਥਰੂ ਕੰਮ ਹੋਵੇ, ਉਹਦੀ ਆਪਾਂ ਨੂੰ ਚੌਧਰ ਦੀ ਨਹੀਂ ਭੁੱਖ। ਉਹ ਹੁਣ ਮੰਨ ਲਾ ਮੁਲਾਜ਼ਮ ਆਏ ਆ, ਪੰਚਾਇਤ ਨੂੰ ਮਿਲੇ ਆ ਕੇ, ਕੰਮ ਸਾਰਾ ਪੰਚਾਇਤ ਦੇ ਥਰੂ ਹੋਊਗਾ, ਪੰਚਾਇਤ ਦਾ ਨਾਂ ਹੋਊਗਾ। ਆਪਾਂ ਤਾਂ ਜਰੀਆ ਬਣੇ ਆ ਕਿ ਜੀ ਆਹ ਸਾਡਾ ਕੰਮ ਰਹਿੰਦਾ, ਪੂਰਾ ਕਰੋ।
ਹੋਣਾ ਚਾਹੀਦਾ।
ਹਾਂਜੀ। ਤੇ ਆਪਾਂ ਧੰਨਵਾਦ ਕਰਦੇ ਹਾਂ ਪੰਚਾਇਤ ਦਾ ਕਿ ਜਿਨ੍ਹਾਂ ਨੇ ਚਲੋ ਸਹਿਯੋਗ ਦਿੱਤਾ।
ਨਾਲਾ ਮਿੱਟੀ ਮੁੱਟੀ ਦਾ ਚਲ ਆਸਰਾ ਦੇਣਗੇ।
ਹਾਂਜੀ, ਹਾਂਜੀ, ਹਾਂਜੀ। ਇਹ ਤਾਂ ਸਾਥ ਦੀ ਹੁੰਦੀ ਹੈ ਜੀ ਗੱਲ, ਸਾਥ ਹੋ ਜੇ ਤਾਂ ਕੰਮ ਕੋਈ ਨਹੀਂ ਰੁਕਦਾ। ਮੈਂ ਇਕੱਲਾ ਹੀ ਤੁਰਿਆ ਫਿਰਦਾ ਜੀ ਭੁਪਿੰਦਰ ਜੀ, ਇਕੱਲਾ ਹੀ ਆ ਹਜੇ ਤੱਕ, ਮਤਲਬ ਪਿੰਡ ਵੱਲੋਂ ਕਿਸੇ ਦੀ ਕੋਈ ਸਪੋਰਟ ਨਹੀਂ ਗੀ, ਨਾ ਹੀ ਆਪਣਾ ਕੋਈ ਕੰਮ ਸਲਾਹੁੰਦਾ। ਇਹ ਤਾਂ ਤੁਸੀਂ ਚਾਰ ਜਾਣਦੇ ਆ, ਤੁਹਾਨੂੰ ਪਤਾ।
ਹਾਂ।
ਠੀਕ ਹੈ ਨਾ, ਕਿ ਆਪਾਂ ਆਪਦੀ ਚਾਲ ਚੱਲੇ ਵੇ ਆ। ਕੋਈ ਮੈਨੂੰ ਲੱਗਦਾ ਮੈਂ ਮੋਟੇ ਕੰਮ ਪਿੰਡ ਦੇ ਛੱਡੇ ਹੀ ਨਹੀਂ ਜਿਹੜੇ ਸਰਕਾਰ ਦੇ ਜਾਂ ਪੰਚਾਇਤ ਦੇ ਜਾਂ ਮੋਹਤਬਰਾਂ ਦੇ ਨਾਂ ਧਿਆਨ 'ਚ ਹੋਣ, ਉਹ ਚੱਲੀ ਵੀ ਜਾਂਦੇ ਆ। ਇਹਦਾ ਝੀਲ ਦਾ ਕਿੱਡਾ ਕੇਸ ਸੀ, ਪਹਿਲਾਂ ਸਟਾਰਟਿੰਗ ਤੋਂ ਲੈ ਕੇ ਹੀ ਉਹ ਸਾਰਾ ਲੜਿਆ। ਪਰ ਆਪਣੇ ਪਿੰਡ ਦੇ ਲੋਕ ਆ ਨਾ ਜਿਹੜੇ ਨਹੀਂ ਆਂਹਦੇ ਚੰਗਾ, ਹਾਂ, ਨਹੀਂ ਸਲਾਹੁੰਦੇ। ਭਾਵੇਂ ਇੱਥੇ ਕਰੋੜਾਂ ਰੁਪਈਆ ਲਵਾ ਦਿਓ, ਨਹੀਂ ਇਹਦੇ ਗਲਤ ਲਾਤਾ।
ਉਦੋਂ ਅੱਡੇ ਵਾਲੀ ਕੀ ਕੁਛ ਹੋਇਆ ਸੀ। ਹਾਂ। ਫਿਰ ਉਹ ਅੱਡਾ ਦੀ ਖਾਤਰ ਚੱਕਦੇ ਕੰਮ।
ਹਾਂਜੀ, ਹਾਂਜੀ। ਮੈਂ ਤਾਂ ਅੱਡੇ ਦੀ ਵੀ ਉਹਦੇ ਮੰਗ ਰੱਖੀ ਆ, ਡਿੰਪੀ ਨੂੰ ਵੀ ਲਿਖ ਕੇ ਦੇ ਕੇ ਆਇਆ ਵੀ ਸਾਡੇ ਅੱਡੇ ਨੂੰ ਦੋਵੇਂ ਪਾਸੋਂ ਪੱਕਾ ਕਰ ਦਿਓ, ਇੰਟਰਲੌਕ ਲਾ ਦਿਓ।
ਹਾਂ।
ਮਾਰਕੀਟ ਤਾਂ।
ਨਰਕ ਅੱਡੇ ਤੇ ਵੀ।
ਹਾਂਜੀ।
ਬਾਹਲਾ।
ਹਾਂਜੀ।
ਬਠਿੰਡੋਂ ਚੱਲ ਪਿਆ ਮੁਕਤਸਰ ਤੱਕ ਕਿਤੇ ਨਹੀਂ।
ਸਾਰੇ ਦੁਕਾਨਦਾਰ ਸਾਥ ਦੇਣ।
ਨਹੀਂ, ਨਹੀਂ, ਨਹੀਂ।
ਇਹ ਗੱਲ।
ਪਹਿਲੀ ਗੱਲ ਤਾਂ ਅੱਡੇ ਦਾ ਜਿਹੜਾ ਪ੍ਰਧਾਨ ਆ ਨਾ, ਜਿਹੜਾ ਪ੍ਰਧਾਨ ਬਣਦਾ, ਉਹਨੂੰ ਉਹਦੀ ਸਾਂਭ ਸੰਭਾਲ, ਉਹ ਅੱਡੇ ਦੀ ਸਾਂਭ ਸੰਭਾਲ ਦਾ ਕੰਮ ਆ ਜਿਹੜਾ, ਕੋਈ ਵਾਰਦਾਤ ਹੁੰਦੀ ਆ, ਉਹ ਪ੍ਰਧਾਨ ਜ਼ਿੰਮੇਵਾਰ ਆ। ਪ੍ਰਧਾਨ ਦਾ ਹੱਕ ਬਣਦਾ ਕਿ ਅੱਡੇ ਤੇ ਮੈਂ ਕੀ ਸੁੱਖ ਸਹੂਲਤਾਂ ਦਵਾਉਣੀਆਂ। ਪਿੰਡ 'ਚ ਕੀ ਸੁੱਖ ਸਹੂਲਤਾਂ ਦੇਣੀਆਂ ਜਾਂ ਦਵਾਉਣੀਆਂ, ਉਹ ਪੰਚਾਇਤ ਦਾ ਤੇ ਸਰਪੰਚ ਦਾ ਹੱਕ ਆ ਜੀ। ਤੇ ਆਪਣੇ ਆਮ ਲੋਕ ਆ ਜਿਹੜੇ, ਆਪਣਾ ਫਰਜ਼ ਆ ਕਿ ਆਪਾਂ ਕੰਮ ਦਿਖਾਉਣੇ ਆ ਕਿ ਆਪਣੇ ਆਹ ਕੰਮ ਹੋਣ ਵਾਲੇ ਆ ਜੀ, ਕਿ ਆਹ ਸਾਡੇ ਕੰਮ ਪੂਰੇ ਕਰਾ ਦਿਓ ਜੀ, ਜਾਇਜ਼ ਆ ਜਿਹੜੇ, ਕਿ ਆਪਾਂ ਕਿਹੜਾ ਕੋਈ ਗਲਤ ਮੰਗਦੇ ਆ ਕੰਮ ਜਾਂ ਕੋਈ ਨਿੱਜੀ ਕੰਮ ਆ। ਹੁਣ ਆਹ ਤੁਸੀਂ ਵੇਖ ਲਓ, ਮੇਰਾ ਘਰ ਕਿੱਥੇ ਤੇ ਮੈਂ ਇੱਥੇ ਆਇਆ। ਤੇ ਜੇ ਮੈਂ ਪਿੰਡ ਦਾ ਸੋਚਦਾ ਜੀ, ਫੇਰ ਹੀ ਆਇਆ। ਕਿ ਇੱਥੇ ਨਾ ਤਾਂ ਕਿਸੇ ਨੇ ਕੋਲੋਂ ਲਾਉਣਾ ਪਿੰਡ ਦੇ ਬੰਦੇ ਨੇ, ਸਰਕਾਰੀ ਪੈਸਾ, ਠੀਕ ਆ, ਜਾਂ ਤਾਂ ਹੋਵੇ ਕਿ ਨਹੀਂ ਆਇਆ, ਜਦੋਂ ਆਇਆ ਪਿਆ ਆਪਾਂ ਤਾਂ ਕੰਮ ਪੂਰਾ ਕਰਾਉਣਾ ਜੀ, ਸਾਡੀ ਜਾਇਜ਼ ਮੰਗ ਆ, ਕਰ ਦਿਓ। ਕਿਉਂਕਿ ਆਪਣਾ ਪਿੰਡ, ਮੈਂ ਆਪਣੇ ਪਿੰਡ ਨੂੰ ਪਰਿਵਾਰ ਮੰਨ ਕੇ ਚੱਲਦਾ ਜੀ, ਘਰ।
ਪਰਿਵਾਰ ਹੀ ਹੁੰਦਾ।
ਹਾਂ, ਇਹ ਆਪਣਾ ਕਿਹੜਾ ਕੋਈ ਉਹ ਹੈ ਜੀ ਕਿ ਮੈਂ ਕਹਿੰਦਾ ਕਿ ਇੱਥੇ ਮੈਂ ਕੀ ਲੈਣਾ ਯਾਰ, ਆਪਾਂ ਲੈਣਾ, ਜਦੋਂ ਸਰਕਾਰ ਵੱਲੋਂ ਸਹੂਲਤ ਹੁੰਦੀ ਆ, ਉਹ ਆਪਾਂ ਲੈਣੀ ਆ। ਭਾਵੇਂ ਬੇਗਾ ਪੱਤੀ ਨੂੰ ਮਿਲੇ, ਭਾਵੇਂ ਦਰੀਆ ਪੱਤੀ ਨੂੰ ਮਿਲੇ, ਭਾਵੇਂ ਲਾਲਾ ਪੱਤੀ ਨੂੰ, ਜਿਹੜੀ ਵੀ ਸਹੂਲਤ ਮਿਲਦੀ ਆ, ਆਪਾਂ ਲੈਣੀ ਆ, ਛੱਡਣੀ ਕਿਉਂ ਆ? ਹਾਂ, ਵਧੂਗਾ ਪਿੰਡ 'ਚ ਹੀ। ਹਾਂ, ਆਪਾਂ ਛੱਡਣਾ ਕਿਉਂ ਆ?
ਉਹਦੇ 'ਚ ਕੋਈ ਸਹੂਲਤ ਕੰਮ ਹੋਇਆ ਤਾਂ ਆਪਾਂ ਚੱਲ ਕੇ ਜਾ ਵੜਾਂਗੇ।
ਹਾਂਜੀ, ਹਾਂਜੀ। ਆ ਹੁਣ ਤੁਸੀਂ
ਲੋੜ ਹੁੰਦੀ ਹੈ ਤੇਰੇ ਨਾਲ ਜਾਣ ਦੀ, ਚੰਗੀ ਗੱਲ ਹੈ, ਮਾੜੀ ਗੱਲ ਥੋੜ੍ਹੀ।
ਤੁਸੀਂ ਵੀ ਨਾਲ ਤਾਂ ਹੀ ਖੜੋਗੇ ਨਾ ਕਿ ਜੇ ਮੈਂ ਚੰਗਾ ਕੰਮ ਕਰੂੰਗਾ।
ਇੱਕ ਵਾਰੀ ਸੇਵਾ ਕੇਂਦਰ ਦੀ ਉਹਦੀ ਮੰਗ ਜੀ ਰੱਖੀ।
ਉਹਦੀ ਤਾਂ ਜਿਵੇਂ ਹੁਣ ਡਿੰਪੀ ਸਾਹਿਬ ਨੂੰ ਆਪਾਂ MLA ਨੂੰ ਦੇ ਦਾਂਗੇ ਲਿਖ ਕੇ, ਉਹਨਾਂ ਨੂੰ ਕਹਿ ਦਾਂਗੇ ਤੇ ਉਹ ਆਪੇ ਕਰਵਾ ਦੇਣਗੇ ਉਹ ਤਾਂ ਹੱਲ।
ਉਹ ਵੀ ਸੌਖੀ ਹੋ ਜੇ, ਚੱਲ ਪਏ ਤਾਂ ਪਿੰਡ।
ਉਹਦੇ DC ਸਾਹਿਬ ਨਾਲ ਕਰੀ ਸੀ ਗੱਲ, ਉਹ ਆਂਹਦੇ ਤਿੰਨ ਪਿੰਡਾਂ ਦਾ ਮਤਾ ਚਾਹੀਦਾ, ਤਿੰਨ ਪੰਚਾਇਤਾਂ ਦਾ, ਜੇ ਉਹਨੂੰ ਚਲਾਉਣਾ ਤਾਂ।
ਉਹ ਪਵਾ ਲਿਆਵਾਂਗੇ।
ਸੇਵਾ ਕੇਂਦਰ ਨੂੰ।
ਸਾਹ ਜਾਂ
ਤਿੰਨ ਪਿੰਡ, ਹਾਂ, ਜੇ DC ਦੇ ਥਰੂ ਚਲਾਉਣਾ ਤਾਂ।
ਜਾਂ ਵੋਟਰ ਕੋਈ ਇਹ ਨੇੜੇ ਪਿੰਡਾਂ 'ਚ ਦੋ ਤਿੰਨ।
ਹਾਂ, ਜਿਹੜੇ ਨੇੜੇ ਪੈਣਗੇ ਉਹੀ ਆ। ਬਾਕੀ ਕੋਈ ਵੀ ਆਪਣੇ ਪਿੰਡ ਦਾ ਕੰਮ ਹੁੰਦਾ ਨਾ ਸਾਂਝਾ, ਉਹ ਤੁਸੀਂ ਐਂ ਨਾ ਕਰਿਆ ਕਰੋ ਕਿ ਯਾਰ ਮੈਂ ਨਹੀਂ ਗਾ, ਕਿ ਸਗੋਂ ਮੈਂ ਤਾਂ ਕਹਿੰਦਾ ਕਿ ਸਾਰੇ ਇਕੱਠੇ ਹੋਵੋ, ਇਕੱਠਿਆਂ ਮੂਹਰੇ ਪਿੰਡ ਦਾ ਵਹਿੰਦੇ ਕੰਮ, ਹਾਂ, ਕੰਮ ਹੋਊਗਾ, ਪੰਚਾਇਤ ਨੂੰ ਵੀ ਕਰਨਾ ਪਊਗਾ, ਮੋਹਤਬਰਾਂ ਨੂੰ ਵੀ।
5-10 ਬੰਦੇ ਤਾਂ ਇਕੱਠੇ ਹੋਣ ਹੀ ਹੋਣ, ਨਾ ਪਾਲੇ ਤਾਂ ਜ਼ਿਆਦੇ ਹੋ ਜਾਣ ਤਾਂ ਵਧੀਆ ਹੈ।
ਹੁਣ ਬਾਰਡਰ ਵਾਸਤੇ ਬਈ ਆਹ ਡੱਗਾ ਨੇ ਹੁਣ ਦਰਖਤ ਟੁਕੜੇ ਖੜੇ ਆ।
ਹਾਂਜੀ।
ਕਿ ਨਹੀਂ? ਹੁਣ ਇਹ ਜਿਹਾ ਸਾਫ ਹੋ ਜਾਏ ਫਿਰ।
ਉਹ ਤਾਂ ਪੰਚਾਇਤ ਨਰੇਗਾ ਫੰਡ ਚੋਂ ਕਰਾ ਦੂਗੀ ਨਾ, ਉਹ ਨਰੇਗਾ ਦੇ ਕੰਮ ਚ ਆ ਜੂਗਾ ਜੀ।
ਵਿਹਲਾ ਕਰਾਈ ਜਾਂਦੇ ਮੈਨੂੰ ਲੱਗਦਾ ਖਬਰ।
ਉਰਲਾ ਵੀ?
ਕਿਹੜਾ? ਹਾਂ, ਉਰਲੇ ਦੀ ਰਿਪੇਅਰ ਕਰਾਉਣੀ ਹੈ ਨਾ। ਉਦੋਂ ਮੈਂ ਉਹਨਾਂ ਨੂੰ ਕਿਹਾ ਸੀ ਜੀ, ਆਹ ਘੱਟ ਟੁੱਟਿਆ ਪਿਆ, ਇਹਦੀ ਰਿਪੇਅਰ ਕਰ ਦਿਓ। ਉਹਨਾਂ ਨੇ ਨਹੀਂ ਸੁਣੀ ਗੱਲ। ਕੁਛ ਆਪਣੇ ਪਿੰਡ ਦੇ ਵੀ ਢੁੱਚ ਉਡਾਉਣ ਵਾਲੇ ਆ ਤੇ ਨਹੀਂ ਚੱਲਣ ਦਿੱਤਾ ਕੰਮ, ਠੀਕ ਆ। ਤੇ ਉਹ ਹੁਣ ਸਗੋਂ ਜ਼ਿਆਦਾ ਟੁੱਟ ਗਿਆ।
ਹਾਂ।
ਸਫਾਈ ਵੇਲੇ ਉਦੋਂ ਟਰੈਕ ਧਾਰਿਆ ਸੀ ਉੱਥੋਂ ਦੀ।
ਨਹੀਂ, ਨਹੀਂ, ਉਹ ਤਾਂ ਚਲੋ, ਉਹ ਤਾਂ ਕਰਤਾ ਸੀਗਾ, ਠੀਕ ਆ, ਤਲਾਬ ਪਾਟ ਗਿਆ।
ਬਾਕੀ ਕੰਮ ਕੋਈ ਨਹੀਂ ਅੜਦਾ ਜੀ, ਬੰਦਾ ਕਰਾਉਣ ਵਾਲਾ ਚਾਹੀਦਾ ਤੇ ਪਿੱਛਾ ਕਰਨ ਵਾਲਾ ਚਾਹੀਦਾ ਤੇ ਸਹਿਯੋਗ ਵਾਲਾ ਚਾਹੀਦਾ ਜੀ। ਹੁਣ ਮੈਂ ਉਹਦੇ, ਚਲੋ ਤੁਸੀਂ ਆਏ, ਸਹਿਯੋਗ ਦਿੱਤਾ ਜੀ, ਉਹੀ ਬਹੁਤ ਆ ਇੰਨਾ। ਭਾਵੇਂ ਇੱਕ ਜਣਾ ਸੀ, ਭਾਵੇਂ ਦੋ ਜਣੇ ਸੀ, ਲੱਖਾਂ ਵਰਗੇ ਸੀ, ਹਫ਼ਤਾ ਨਹੀਂ ਪਿਆ।
ਹਾਂ।
ਕੁਲਿੰਦਰ ਜੀ, ਹਫ਼ਤਾ ਨਹੀਂ ਪਿਆ ਤੇ ਆਹ ਤੇਰੇ ਸਾਹਮਣੇ ਸੀ ਅੱਜ ਬੰਦੇ ਕਿ ਆਪਣਾ ਕੰਮ ਨਿਬੇੜ ਦੇਣਗੇ। ਮੰਗਲਵਾਰ ਆ ਸਾਰਾ ਕੰਮ ਚੱਲ ਪਊਗਾ ਝੀਲ ਦਾ। ਕਿਉਂਕਿ ਜਦੋਂ ਆਪਾਂ ਕਾਨੂੰਨ 'ਚ ਸਹੀ ਆ, ਆਪਾਂ ਹੱਕ ਵੀ ਉਹੀ ਮੰਗਦੇ ਆ ਜਿਹੜਾ ਆਪਣਾ, ਆਪਾਂ ਕਾਨੂੰਨ ਦੇ ਵਿੱਚ ਸੇਫ ਆ।
ਹਾਂ।